ਨਾਈਨਟੀਨ ਏਟੀਜ਼ ਤੋਂ ਬਹੁਤ ਜ਼ਿਆਦਾ ਪ੍ਰਚਾਰਿਆ ਗਿਆ ਕਿ ਜਿਹੜੀ fat ਆ, ਉਹ ਸਾਡੇ ਵਾਸਤੇ ਵਧੀਆ ਨਹੀਂ ਹੈ ਤੇ ਹੈਲਦੀ ਨਹੀਂ ਹੈ। ਐਦਾਂ ਹੀ ਇਸੇ ਕਰਕੇ Skim Milk ਨੂੰ ਬਹੁਤ ਜ਼ਿਆਦਾ ਪ੍ਰਚਾਰਿਆ ਗਿਆ ਹੈ ਕਿ ਇੱਕ ਹੈਲਦੀ ਆਪਸ਼ਨ ਹੈ ਪੀਣ ਵਾਸਤੇ। ਮਿਲਕ ਦੇ ਵਿੱਚ ਜਿਹੜੀ ਸ਼ੂਗਰ ਹੁੰਦੀ ਹੈ, ਉਹਨੂੰ ਲੈਕਟੋਜ਼ ਦੇ ਨਾਲ ਨਾਲ ਜਾਣਿਆ ਜਾਂਦਾ ਹੈ। ਜਦੋਂ ਅਸੀਂ ਦੁੱਧ ਪੀਂਦੇ ਆ, ਤਾਂ ਜਿਹੜੀ ਮਿਲਕ ਦੇ ਵਿੱਚ ਸ਼ੂਗਰ ਹੁੰਦੀ ਹੈ, ਉਹ ਗਲੂਕੋਜ਼ ਟੁੱਟ ਕੇ ਸਾਡੇ ਬਲੱਡ ਦੇ ਵਿੱਚ ਅਬਜ਼ੌਰਬ ਹੁੰਦੀ ਹੈ। ਜਿਹੜਾ Skim Milk ਹੁੰਦਾ, ਜਦੋਂ ਅਸੀਂ ਇਹ ਪੀਂਦੇ ਆ, ਕਿਉਂਕਿ ਇਹਦੇ ਵਿੱਚ fat ਨਹੀਂ ਹੁੰਦੀ, ਸੋ ਉਹ ਬਾਡੀ ਦੇ ਵਿੱਚ ਬੜੀ ਛੇਤੀ ਰਿਲੀਜ਼ ਹੋ ਜਾਂਦੀ ਹੈ ਤੇ ਜਿਹੜੀ ਸਾਡੀ ਬਲੱਡ ਸ਼ੂਗਰ ਹੁੰਦੀ ਹੈ, ਉਹ ਰਾਈਟ ਅਵੇ ਸਪਾਈਕ ਕਰ ਜਾਂਦੀ ਹੈ। ਪਰ ਜਿਹੜਾ ਹੋਲ ਮਿਲਕ ਹੁੰਦਾ, ਕਿਉਂਕਿ ਉਹਦੇ ਵਿੱਚ fat ਹੁੰਦੀ ਹੈ, ਸੋ ਜਿਹੜੀ fat ਆ, ਉਹ ਅਬਜ਼ੌਰਪਸ਼ਨ ਦੀ ਪ੍ਰੋਸੈਸ ਨੂੰ ਬੜਾ ਹੀ ਸਲੋ ਡਾਊਨ ਕਰ ਦਿੰਦੀ ਹੈ। ਇਸ ਕਰਕੇ ਤੁਹਾਡੀ ਜਿਹੜੀ ਬਲੱਡ ਸ਼ੂਗਰ ਹੈ, ਉਹ ਰਾਈਟ ਅਵੇ ਸਪਾਈਕ ਨਹੀਂ ਕਰਦੀ। ਜਿਹੜੇ ਲੋਕ ਡਾਇਬੀਟੀਜ਼ ਦੀ ਪ੍ਰੋਬਲਮ ਦੇ ਨਾਲ ਪ੍ਰਭਾਵਿਤ ਨੇ, ਉਹਨਾਂ ਲੋਕਾਂ ਨੂੰ ਤਾਂ ਖਾਸ ਕਰਕੇ Skim Milk ਨਹੀਂ ਪੀਣਾ ਚਾਹੀਦਾ, ਕਿਉਂਕਿ ਉਹਨਾਂ ਵਾਸਤੇ Skim Milk ਠੀਕ ਨਹੀਂ ਹੈ, ਕਿਉਂਕਿ ਉਹਨਾਂ ਦੀ ਬਲੱਡ ਸ਼ੂਗਰ ਰਾਈਟ ਅਵੇ ਸਪਾਈਕ ਹੋ ਜਾਂਦੀ ਹੈ। ਜਿਨ੍ਹਾਂ ਲੋਕਾਂ ਨੂੰ fat ਦੇ ਰਿਲੇਟਡ ਕੋਈ ਇਸ਼ੂਜ਼ ਨੇ, ਉਹ ਆਪਣੇ ਹੈਲਥ ਕੇਅਰ ਪ੍ਰੋਵਾਈਡਰ ਦੇ ਨਾਲ ਗੱਲ ਕਰਕੇ ਇੱਕ ਹੈਲਦੀ ਆਪਸ਼ਨ ਚੂਜ਼ ਕਰ ਸਕਦੇ ਨੇ। I hope ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ, ਤਾਂ please do like, share and comment.